ਵਿਸਾਖੀ ਦੇ ਸ਼ੁਭ ਮੌਕੇ ਤੇ ਅੱਜ ਸਥਾਨਕ ਰੈਡੀਅਐਸ ਇੰਸਟੀਚਿਊਟ ਮਲੇਰਕੋਟਲਾ ਦੀ ਤਰਫ ਤੋਂ ਇੱਕ ਮੈਗਾ ਕੈਨੇਡਾ ਵੀਜ਼ਾ ਫੇਅਰ ਕਰਵਾਇਆ ਗਿਆ, ਜਿਸ ਵਿੱਚ ਜੋ ਬੱਚੇ ਮਈ ਇਨਟੇਕ ਵਿੱਚ ਜਾ ਰਹੇ ਹਨ, ਉਹਨਾਂ ਨੂੰ ਪਾਸਪੋਰਟ ਵੰਡੇ ਗਏ ਅਤੇ ਕੁਝ ਵਿਜ਼ਟਰ ਵੀਜ਼ੇ ਵੀ ਲਗਵਾਏ ਗਏ ਹਨ। ਇਸ ਸਮਾਗਮ ਵਿੱਚ ਬੱਚਿਆਂ ਦੇ ਮਾਤਾ-ਪਿਤਾ ਸਮੇਤ ਬੱਚੇ ਇੱਥੇ ਪਹੁੰਚੇ ਹੋਏ ਸਨ। ਇਸ ਸਮਾਗਮ ਵਿੱਚ ਪਹੁੰਚੇ ਸਾਰੇ ਸਟੂਡੈਂਟਸ ਅਤੇ ਉਹਨਾਂ ਦੇ ਮਾਤਾ-ਪਿਤਾ ਦਾ ਐਮਡੀ ਮੁਹੰਮਦ ਸ਼ਾਹਿਦ ਨੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ। ਮੁਹੰਮਦ ਸ਼ਾਹਿਦ ਨੇ ਕਿਹਾ ਮੁਹੰਮਦ ਸ਼ਾਹਿਦ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜੋ ਬੱਚੇ ਮਈ ਇਨਟੇਕ ਵਿੱਚ ਜਾ ਰਹੇ ਹਨ ਤੇ ਕੁਝ ਵਿਜ਼ਟਰ ਵੀਜ਼ੇ ਤੇ ਜਾ ਰਹੇ ਹਨ, ਉਹ ਇੱਥੇ ਪਹੁੰਚੇ ਹੋਏ ਹਨ। ਸਟੂਡੈਂਟਸ ਨੂੰ ਏਅਰਪੋਰਟ ਜਾਣ ਤੋਂ ਲੈ ਕੇ ਪੀਆਰ ਹੋਣ ਤੱਕ ਦਾ ਭਰੋਸਾ ਦਿੱਤਾ ਗਿਆ ਹੈ। ਕਿਸੇ ਵੀ ਵਿਅਕਤੀ ਨੂੰ ਕੋਈ ਵੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ। ਹੋਰ ਉਹਨਾਂ ਕੀ ਕਿਹਾ, ਆਓ ਵੇਖਦੇ ਹਾਂ।
ਅਰਸ਼ਦੀਪ।
ਅਰਸ਼ਦੀਪ ਜੀ, ਅੱਜ ਤੁਹਾਡਾ ਵੀਜ਼ਾ ਹੈ?
ਹਾਂਜੀ।
ਕਿੱਥੋਂ ਦਾ ਵੀਜ਼ਾ ਹੈ?
ਮੇਰਾ ਕੈਨੇਡਾ ਦਾ, ਪ੍ਰਿੰਸ ਜਾਰਜ, ਬ੍ਰਿਟਿਸ਼ ਕੋਲੰਬੀਆ।
ਕਿਹੜੇ ਕਿਹੜੇ ਇੰਸਟੀਚਿਊਟ ਤੋਂ ਲਗਵਾਇਆ?
ਰੇਡੀਅੰਸ।
ਤੇ ਕੀ ਫੀਲ ਕਰ ਰਹੇ ਹੋ ਅੱਜ?
ਮੈਨੂੰ ਬਹੁਤ ਅੱਛਾ ਫੀਲ ਹੋ ਰਿਹਾ ਆ। ਮੇਰੀਆਂ ਚਾਰ ਰਿਫਿਊਜ਼ਲ ਸੀ ਪਹਿਲਾਂ and I got my visa and I'm very happy.
ਤੇ ਅੱਗੇ ਹੋਰ ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਾਡਾ ਰੇਡੀਅੰਸ ਇੰਸਟੀਚਿਊਟ ਵਿਜ਼ਿਟ ਕਰੋ ਤੇ ਤੁਹਾਡਾ ਐਕਸਪੀਰੀਅੰਸ ਬਹੁਤ ਹੀ ਅੱਛਾ ਹੋਵੇਗਾ। ਇੱਥੇ ਤੁਹਾਨੂੰ ਬੈਸਟ ਕੁਆਲਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ ਇਨ ਈਚ ਐਂਡ ਐਵਰੀਥਿੰਗ ਤੇ ਫੈਸਿਲਿਟੀਜ਼ ਬਹੁਤ ਅੱਛੀਆਂ ਨੇ। ਇੱਥੋਂ ਦਾ ਸਟਾਫ ਬਹੁਤ ਕੋਆਪਰੇਟਿਵ ਹੈ।
ਮੈਮ,
My name is Tanzeem.
ਤੁਸੀਂ ਲੋਕਲ?
ਹਾਂਜੀ।
ਅੱਜ ਤੁਹਾਡਾ ਵੀਜ਼ਾ ਆਇਆ, ਕੀ ਮਹਿਸੂਸ ਕਰਦੇ ਹੋ?
ਹਾਂਜੀ। ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਕਿ ਮੇਰਾ ਵੀਜ਼ਾ ਆ ਗਿਆ।
ਵੀਜ਼ਾ ਕਿਹਨਾਂ ਨੇ ਲਗਵਾਇਆ ਤੁਹਾਡਾ?
ਮੈਂ ਰੇਡੀਅੰਸ ਇੰਸਟੀਚਿਊਟ ਤੋਂ ਵੀਜ਼ਾ ਲਗਵਾਇਆ।
ਤੇ ਅੱਜ ਕਿੰਨਾ ਕੁ ਜਿਹੜਾ ਖੁਸ਼ੀ ਤੁਹਾਨੂੰ ਹੋ ਰਹੀ ਹੈ?
ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੇਰਾ ਵੀਜ਼ਾ ਕਾਫੀ ਕਨਵੀਨੀਐਂਟਲੀ ਲੱਗ ਗਿਆ ਸੀ, ਵਿਦਇਨ ਫਿਊ ਡੇਜ਼ ਮੇਰਾ ਵੀਜ਼ਾ ਆ ਗਿਆ ਸੀਗਾ।
ਹੋਰ ਸਟੂਡੈਂਟਸ ਲਈ ਕੋਈ ਮੈਸੇਜ?
ਮੈਂ ਇਹ ਮੈਸੇਜ ਦੇਣਾ ਚਾਹੂੰਗੀ ਕਿ ਰੇਡੀਅੰਸ ਇੰਸਟੀਚਿਊਟ ਦੀ ਸਰਵਿਸਿਜ਼ ਕਾਫੀ ਈਜ਼ੀ ਨੇ ਕਰਨਾ, ਤੁਹਾਨੂੰ ਕੁਛ ਵੀ ਨਹੀਂ ਕਰਨਾ ਪੈਂਦਾ ਹੈਗਾ ਅਤੇ ਤੁਹਾਡੇ ਲਈ ਕਾਫੀ ਈਜ਼ੀ ਹੋ ਜਾਂਦਾ ਇੱਥੋਂ ਵੀਜ਼ਾ ਲਗਵਾਉਣਾ। ਕਾਫੀ ਕਨਵੀਨੀਐਂਟਲੀ ਸਾਰੀਆਂ ਸਰਵਿਸਿਜ਼ ਤੁਹਾਨੂੰ ਪ੍ਰੋਵਾਈਡ ਕਰਦੇ ਨੇ।
ਮੇਰਾ ਨਾਮ ਹੈ ਆਲੀਆ ਬਾਨੋ।
ਅੱਛਾ, ਤੁਹਾਡਾ ਕੈਨੇਡਾ ਦਾ ਵੀਜ਼ਾ ਆਇਆ,
ਹਾਂਜੀ, ਮੇਰਾ ਅੱਜ ਹੀ ਕੈਨੇਡਾ ਦਾ ਵੀਜ਼ਾ ਆਇਆ।
ਕੀ ਮਹਿਸੂਸ ਕਰਦੇ ਹੋ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਆ, ਬਹੁਤ ਜ਼ਿਆਦਾ ਐਕਸਾਈਟਮੈਂਟ ਆ।
ਆ ਕਿਹਨਾਂ ਨੇ ਤੁਹਾਡਾ ਵੀਜ਼ਾ ਲਗਵਾ ਕੇ ਦਿੱਤਾ?
ਮੈਂ ਉਰੋਂ ਰੇਡੀਅੰਸ ਇੰਸਟੀਚਿਊਟ ਤੋਂ ਆਦਿਲ ਸਰ ਤੋਂ ਵੀਜ਼ਾ ਲਗਵਾਇਆ ਸੀ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਅਤੇ ਮੇਰਾ ਵੀਜ਼ਾ ਵਿਦਇਨ ਫਿਊ ਡੇਜ਼ ਆ ਗਿਆ ਸੀ ਅਤੇ ਮੈਨੂੰ ਬਹੁਤ ਕਨਵੀਨੀਅੰਟ ਲੱਗਿਆ ਕਿਉਂਕਿ ਮੈਨੂੰ ਜ਼ਿਆਦਾ ਕੁਝ ਕਰਨਾ ਨਹੀਂ ਪਿਆ, ਸਭ ਕੁਛ ਸਰ ਨੇ ਖੁਦ ਹੀ ਕਰਵਾ ਤਾ ਸੀ।
ਜਿਹੜੀ ਜਿਹੜੀ ਇੰਸਟੀਚਿਊਟ ਦੀ ਸਰਵਿਸਿਜ਼ ਆ, ਇਹ ਤਾਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਸਰਵਿਸਿਜ਼ ਇਹਨਾਂ ਦੀਆਂ?
ਮੈਨੂੰ ਸਰਵਿਸਿਜ਼ ਬਹੁਤ ਵਧੀਆ ਲੱਗਿਆ ਕਿਉਂਕਿ ਸਰ ਨੇ ਬਹੁਤ ਕਨਵੀਨੀਅੰਟ ਤਰੀਕੇ ਨਾਲ ਘਰ ਬੈਠੇ ਹੀ ਮੇਰਾ ਸਭ ਕੁਝ ਕਰਵਾ ਦਿੱਤਾ ਸੀ ਅਤੇ ਉਹਨਾਂ ਨੇ ਬਹੁਤ ਘੱਟ ਸਾਨੂੰ ਖੱਪ ਖਪਾਈ ਕਰਵਾਈ, ਜਿਵੇਂ ਕਿ ਬਾਕੀ ਇੰਸਟੀਟਿਊਟ ਕਈ ਫੋਨ ਵੀ ਨਹੀਂ ਚੱਕਦੇ ਹੁੰਦੇ ਕਈ ਵਾਰ ਜਦੋਂ ਸਾਨੂੰ ਜ਼ਰੂਰਤ ਹੁੰਦੀ ਹੈ, ਅਤੇ ਸਾਨੂੰ ਇੰਨੀ ਜ਼ਿਆਦਾ ਕਨਵੀਨੀਅੰਸੀ ਪ੍ਰੋਵਾਈਡਡ ਸੀ ਕਿ ਅਸੀਂ ਜਿਸ ਟਾਈਮ ਚਾਹੀਏ ਤਾਂ ਸਾਨੂੰ ਫੋਨ ਕਰਕੇ ਕੋਈ ਵੀ ਨਿਊਜ਼ ਬਾਰੇ, ਕੋਈ ਵੀ ਅਪਡੇਟ ਬਾਰੇ ਪਤਾ ਕਰ ਸਕਦੇ ਅਸੀਂ।
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ, ਪਿੰਡ ਪੰਜਗਰਾਈਆਂ।
ਆ ਆਪਣਾ ਜੀ ਕਿਹਨਾਂ ਦਾ ਵੀਜ਼ਾ ਲੱਗਿਆ ਅੱਜ?
ਅ, ਮੇਰੀ ਬੇਟੀ ਦਾ ਵੀਜ਼ਾ ਲੱਗਿਆ ਸੀਗਾ ਜੀ, ਹਰਦੀਪ ਕੌਰ ਦਾ।
ਕਿੱਥੋਂ ਦਾ ਵੀਜ਼ਾ ਲੱਗਿਆ?
ਉਹ ਗਏ ਨੇ ਜੀ ਇੱਥੋਂ ਸੇਠ ਕਾਲਜ ਦੇ ਵਿੱਚ, ਕੈਲਗਰੀ ਦੇ ਵਿੱਚ ਜੀ।
ਕਿੱਦਾਂ ਦੀਆਂ ਸਰਵਿਸਿਜ਼ ਰਹੀਆਂ?
ਸਰਵਿਸ ਇਹਨਾਂ ਦੀਆਂ ਬਹੁਤ ਵਧੀਆ ਰਹੀਆਂ ਜੀ। ਬੇਟੀ ਦਾ ਵੀਜ਼ਾ ਤਕਰੀਬਨ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਵੀਜ਼ਾ ਆ ਗਿਆ ਸੀਗਾ, ਜਦੋਂ ਤੋਂ ਉਹਨਾਂ ਦੀ ਫਾਈਲ ਲੌਜ ਹੋ ਗਈ ਸੀਗੀ। ਅਤੇ ਉਸ ਤੋਂ ਉਪਰੰਤ ਸਾਡੀ ਵੱਡੀ ਬੇਟੀ ਵੀ ਇਹਨਾਂ ਦੇ ਰਾਹੀਂ ਗਈ ਸੀਗੀ ਦੋ ਹਜ਼ਾਰ ਇੱਕੀ ਦੇ ਵਿੱਚ, ਅਤੇ ਉਹਨਾਂ ਦੇ ਥਰੂ ਸਾਡਾ ਵੀ ਵੀਜ਼ਾ, ਵਿਜ਼ਟਰ ਵੀਜ਼ਾ ਲੱਗਿਆ, ਮੇਰਾ ਔਰ ਮੇਰੀ ਮਿਸਿਸ ਦਾ।
ਕੀ ਕੀ ਨਾਮ ਹੈ ਜੀ ਇੰਸਟੀਚਿਊਟ ਦਾ?
ਰੇਡੀਅੰਸ ਇੰਸਟੀਚਿਊਟ ਹੈ ਜੀ।
ਤੇ ਲੋਕਾਂ ਨੂੰ ਜਿਵੇਂ ਕਿ ਕਿੱਦਾਂ ਤੁਹਾਨੂੰ ਇੱਥੋਂ ਦੀਆਂ ਸਰਵਿਸਿਜ਼ ਮਿਲੀਆਂ, ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਦਿੰਦੇ ਜੀ, ਜਿਸ ਤਰ੍ਹਾਂ ਸਾਡਾ ਐਕਸਪੀਰੀਅੰਸ ਰਿਹਾ ਵੀ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਜਿਵੇਂ ਕਿ ਮੇਰਾ ਵੀਜ਼ਾ ਤਕਰੀਬਨ ਨੌ ਦਿਨਾਂ ਦੇ ਵਿੱਚ ਹੀ ਆ ਗਿਆ ਸੀਗਾ। ਅਸੀਂ ਤਾਂ ਇਹੀ ਸਲਾਹ ਦੇਵਾਂਗੇ ਕਿ ਇਹਨਾਂ ਨੂੰ ਆ ਕੇ ਇੱਕ ਵਾਰ ਜ਼ਰੂਰ ਮਿਲਿਆ ਜਾਵੇ, ਤਾਂ ਕਿ ਤੁਹਾਡਾ ਵੀ ਕੋਈ ਬੈਨੀਫਿਟ ਹੋਵੇ ਇਹਨਾਂ ਦੇ ਰਾਹੀਂ, ਅਤੇ ਤੁਸੀਂ ਮਤਲਬ ਇੱਧਰ ਉੱਧਰ ਨਾ ਭਟਕੋ, ਸਹੀ ਜਗ੍ਹਾ 'ਤੇ ਆ ਕੇ ਆਪਣਾ ਬੈਨੀਫਿਟ ਲਵੋ।
ਦੱਸ ਦੇ ਕਿ ਕਿੱਥੋਂ ਤੁਸੀਂ?
ਹਾਂ, ਨੰਗਲ ਪਿੰਡ ਆ ਜੀ।
ਅੱਛਾ, ਤੁਹਾਡਾ ਕਿਹੜਾ ਵੀਜ਼ਾ ਲੱਗਿਆ ਜੀ?
ਮੇਰਾ ਵਿਜ਼ਟਰ ਵੀਜ਼ਾ ਲੱਗਿਆ ਜੀ।
ਅੱਛਾ ਜੀ, ਤੁਹਾਡਾ ਕਿਹਨਾਂ ਕਿਹਨਾਂ ਦਾ ਫੈਮਿਲੀ ਦਾ ਲੱਗਿਆ ਪੂਰਾ?
ਮੇਰਾ ਅਤੇ ਬੇਟੇ ਦਾ ਜੀ।
ਅੱਛਾ ਜੀ, ਤੇ ਕਿੱਦਾਂ ਦੀਆਂ ਸਰਵਿਸਿਜ਼ ਰਹੀਆਂ ਤੁਹਾਨੂੰ ਇੱਥੋਂ?
ਹਾਂਜੀ। ਸਰਵਿਸ ਬਹੁਤ ਵਧੀਆ ਰਹੀ ਹੈ ਸਰ, ਪਹਿਲਾਂ ਤੋਂ ਹੀ ਸਾਨੂੰ ਬੇਟੀ ਦੀ ਵੀ ਬਹੁਤ ਵਧੀਆ ਰਹੀ ਹੈ ਅਤੇ ਹੁਣ ਸਾਡੇ ਬਾਰੇ ਵੀ ਬਹੁਤ ਵਧੀਆ ਇਹਨਾਂ ਦੇ ਰਿਜ਼ਲਟ ਰਹੇ ਨੇ ਜੀ।
ਤੇ ਹੋਰ ਜਿਹੜੇ ਮਤਲਬ ਲੋਕ ਨੇ, ਉਹ ਆਪਣੇ ਆਪਣੇ ਜਿਹੜੇ ਉਹਨਾਂ ਨੂੰ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਸੇ ਕਹਾਂਗੇ ਜੀ ਵੀ ਰੈਜੀਡੈਂਸ ਜਾਂ ਕਨੈਕਟ ਕਰਨ ਜੀ, ਤਾਂ ਸਾਨੂੰ ਬਹੁਤ ਵਧੀਆ ਇਹਨਾਂ ਦੀਆਂ ਫਾਰਮੈਸ ਮਿਲਦੀਆਂ ਨੇ ਜੀ ਪਹਿਲਾਂ।
ਅੱਜ ਰੈਡੀਅੰਸ ਲਈ ਬਹੁਤ ਵੱਡਾ ਦਿਨ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਤੇ?
ਸਰ, ਅੱਜ ਦੇਖੋ ਵਿਸਾਖੀ ਦਾ ਸ਼ੁਭ ਦਿਹਾੜਾ ਵੀ ਹੈਗਾ, ਉਹ ਵੀ ਸਾਡੇ ਲਈ ਇੱਕ ਅੱਛੀ ਗੱਲ ਹੈ। ਔਰ ਅੱਜ ਸਾਨੂੰ ਇੱਥੇ ਪ੍ਰੋਗਰਾਮ ਰੱਖਿਆ ਸੀਗਾ ਮੈਗਾ ਕੈਨੇਡਾ ਵੀਜ਼ਾ ਫੇਅਰ, ਜਿਸ ਦੇ ਵਿੱਚ ਸਾਡੇ ਮੇ ਇਨਟੇਕ ਦੇ ਲਈ ਕੁਝ ਵਿਜ਼ਟਰ ਵੀਜ਼ੇ ਵੀ ਆਏ ਹੋਏ ਨੇ ਔਰ ਸੌਰੀ, ਉਹਦੇ ਲਈ ਇਨਟੇਕ ਤਾਂ ਨਹੀਂ ਆਪਾਂ ਕਹਾਂਗੇ, ਲੇਕਿਨ ਕਈ ਸਟੂਡੈਂਟ ਵੀਜ਼ੇ ਜਿਹੜੇ ਨੇ ਮੇ ਇਨਟੇਕ ਦੇ ਆਏ ਨੇ ਲਗਭਗ ਪੰਤਾਲੀ ਦੇ ਅਰਾਊਂਡ। ਬਟ ਅਨਫੋਰਚੂਨੇਟਲੀ ਕੁਝ ਬੱਚੇ ਵਿਸਾਖੀ ਕਰਕੇ ਸਾਡੇ ਕੋਲੇ ਨਹੀਂ ਪਹੁੰਚ ਸਕੇ, ਲੇਕਿਨ ਬਾਕੀ ਬੱਚਿਆਂ ਦਾ ਇੱਥੇ ਜਿਹੜਾ ਪ੍ਰੋਗਰਾਮ ਸੀਗਾ ਬਹੁਤ ਅੱਛਾ ਰਿਹਾ। ਔਰ ਇੱਥੇ ਸਾਨੇ ਬੱਚਿਆਂ ਨੂੰ ਪ੍ਰੋਪਰ ਗਾਈਡਲਾਈਨਸ ਦਿੱਤੀਆਂ ਨੇ, ਜਿਹਦੇ ਵਿੱਚ ਕਿ ਬੱਚੇ ਨੇ ਬੈਗ ਪੈਕ ਕਿਵੇਂ ਕਰਨਾ, ਉੱਥੋਂ ਤੋਂ ਲੈ ਕੇ ਕੈਨੇਡਾ ਦੇ ਏਅਰਪੋਰਟ ਤੱਕ ਦੇ ਵਿੱਚ ਕੀ ਕੀ ਦਿੱਕਤ ਆ ਸਕਦੀ ਹੈ ਔਰ ਕਿਵੇਂ ਕਿਵੇਂ ਉਹਨਾਂ ਨੂੰ ਹੈਂਡਲ ਕਰਨਾ, ਉਹਦੇ ਬਾਰੇ ਸਾਡੇ ਬੱਚਿਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਇਸ ਦੇ ਬਾਰੇ ਦੱਸਿਆ ਹੈ। ਤੇ ਔਰ ਸਾਨੇ ਰਿਟਨ ਦੇ ਵਿੱਚ ਉਹਨਾਂ ਨੂੰ ਕੁਝ ਚੀਜ਼ਾਂ ਪ੍ਰੋਵਾਈਡ ਕੀਤੀਆਂ ਨੇ ਜਿਹੜੀਆਂ ਨੂੰ ਏਅਰਪੋਰਟ ਦੇ ਉੱਪਰ ਕੰਮ ਆਉਣਗੀਆਂ।
ਅਹ ਕਿੰਨੇ ਵੀਜ਼ੇ ਆਏ ਆ ਜੀ ਅੱਜ ਦੇ ਦਿਨ ਤੇ?
ਸਰ, ਇਹ ਜਿਹੜੇ ਵੀਜ਼ੇ ਸੀਗੇ ਸਾਡੇ ਕੋਲ, ਦੇਖੋ ਇਹ ਕਦੇ ਵੀ ਆਏ ਨਹੀਂ ਹੁੰਦਾ ਕਿਸੇ ਵੀ ਇੰਸਟੀਚਿਊਟ ਦਾ ਮੈਂ ਕਹਾਂ ਕਿ ਇੱਕ ਦਿਨ ਦੇ ਵਿੱਚ ਪੰਜਾਹ ਵੀਜ਼ੇ ਆ ਗਏ ਜਾਂ ਇੱਕ ਦਿਨ ਦੇ ਵਿੱਚ ਸੱਠ ਵੀਜ਼ੇ ਆ ਗਏ, ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ ਹੈਗਾ। ਲੇਕਿਨ ਇਹ ਹੁੰਦਾ ਕਿ ਕੁਲੈਕਟਿਵਲੀ ਤੁਹਾਡੇ ਕੋਲੇ ਕਿੰਨੇ ਵੀਜ਼ੇ ਆ ਗਏ। ਅੱਜ ਸਾਡੇ ਕੋਲ ਜਿਹੜਾ ਪ੍ਰੋਗਰਾਮ ਸਾਨੇ ਰੱਖਿਆ ਹੋਇਆ ਸੀਗਾ, ਜਿਵੇਂ ਮੈਂ ਪਹਿਲਾਂ ਕਿਹਾ ਹੈ ਕਿ ਵੀਜ਼ੇ ਸਾਡੇ ਕੋਲੇ ਪੰਤਾਲੀ ਆਏ ਨੇ, ਬਟ ਅਨਫੋਰਚੂਨੇਟਲੀ ਕੁਝ ਬੱਚੇ ਸਾਡੇ ਕੋਲੇ ਨਹੀਂ ਪਹੁੰਚ ਸਕੇ ਹੈਗੇ, ਤਾਂ ਜਿਹੜੇ ਉਹ ਵੀਜ਼ੇ ਸੀ ਉਹ ਸਾਡੇ ਬੱਚਿਆਂ ਨੂੰ ਡਿਸਟ੍ਰੀਬਿਊਟ ਕੀਤੇ ਨੇ।
ਤੁਸੀਂ ਸਰ ਸਿਰਫ ਕੈਨੇਡਾ ਦਾ ਜਿਹੜਾ ਕੰਮ ਕਰਦੇ ਹੋ?
ਸਰ ਦੇਖੋ, ਮੇਰੀ ਜਿਹੜੀ ਲਾਈਨ ਹੈ ਇਹ ਵਾਲੀ, ਇਸ ਦੇ ਵਿੱਚ ਮੈਨੂੰ ਇੱਕੀ ਸਾਲ ਹੋ ਗਏ ਕੰਮ ਕਰਦੇ ਨੂੰ, ਬਾਈਵਾਂ ਸਾਲ ਮੈਨੂੰ ਲੱਗਿਆ ਹੋਇਆ ਹੈ। ਔਰ ਪਹਿਲਾਂ ਜਿਹੜਾ ਇਹ ਇਮੀਗ੍ਰੇਸ਼ਨ ਦਾ ਕੰਮ ਆ, ਪਹਿਲਾਂ ਮੈंने ਆਪਣੇ ਆਪ ਨੂੰ ਪ੍ਰੋਪਰ ਤਿਆਰ ਕੀਤਾ ਕਿ ਆਇਲਸ ਦੇ ਵਿੱਚ ਐਕਸਪਰਟ ਹੋਈਏ, ਪੀਟੀਈ 'ਚ ਐਕਸਪਰਟ ਹੋਈਏ, ਲੇਕਿਨ ਸਾਨੇ ਵੀਜ਼ੇ ਦਾ ਕੰਮ ਸਟਾਰਟ ਨਹੀਂ ਕੀਤਾ ਸੀਗਾ। ਬਟ ਸਾਨੇ ਵੀਜ਼ੇ ਦਾ ਕੰਮ ਜਿਹੜਾ ਸਟਾਰਟ ਕੀਤਾ, ਉਹ ਦੋ ਹਜ਼ਾਰ ਉੱਨੀ ਦੇ ਵਿੱਚ ਕੀਤਾ, ਜਦੋਂ ਸਾਨੂੰ ਲੱਗਿਆ ਕਿ ਹੁਣ ਅਸੀਂ ਇਸ ਨੂੰ ਸ਼ੁਰੂ ਕਰਨ ਦੇ ਕਾਬਿਲ ਹੋ ਗਏ, ਉਹੀ ਤੁੱਕਾ ਮਾਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਤਾਂ ਹੁਣ ਸਾਨੇ ਉਹਨੂੰ ਸ਼ੁਰੂ ਕੀਤਾ ਔਰ ਹੁਣ ਤੱਕ ਸਾਨੇ ਸਿਰਫ ਇਕੱਲਾ ਕੈਨੇਡਾ ਦਾ ਹੀ ਕੰਮ ਕੀਤਾ। ਇਸ ਤੋਂ ਇਲਾਵਾ ਅਸੀਂ ਕਿਸੇ ਕੰਟਰੀ ਦਾ ਕੰਮ ਨਹੀਂ ਕੀਤਾ। ਹਾਂ, ਗਾਈਡਲਾਈਨਸ ਨੇ, ਕਾਉਂਸਲਿੰਗ ਉਹ ਅਸੀਂ ਜ਼ਰੂਰ ਕਰਦੇ ਹਾਂ, ਬਟ ਮੈਂ ਹੁਣ ਸ਼ਹਿਰ ਵਾਸੀਆਂ ਨੂੰ ਜ਼ਰੂਰ ਕਹਿਣਾ ਚਾਹੂੰਗਾ ਕਿ ਹੁਣ ਅਸੀਂ ਸਾਨੂੰ ਲੱਗ ਰਿਹਾ ਕਿ ਅਸੀਂ ਕੈਨੇਡਾ ਦੇ ਵਿੱਚ ਐਕਸਪਰਟ ਹੋ ਗਏ, ਉਸ ਤੋਂ ਬਾਅਦ ਹੁਣ ਅਸੀਂ ਬਾਕੀ ਕੰਟਰੀਜ਼ ਦਾ ਕੰਮ ਵੀ ਜਿਹੜਾ ਹੈਗਾ ਉਹ ਆਉਂਦੇ ਇੱਕ ਦੋ ਦਿਨ ਤੋਂ ਅਸੀਂ ਸਟਾਰਟ ਕਰਨ ਸ- ਕਰਨ ਜਾ ਰਹੇ ਹਾਂ, ਜਿੱਥੇ ਤੁਸੀਂ ਆਸਟ੍ਰੇਲੀਆ, ਯੂਕੇ, ਸਪੈਸ਼ਲੀ ਅਮਰੀਕਾ ਦੇ ਵੀਜ਼ੇ ਦੇ ਲਈ ਤੁਸੀਂ ਸਾਨੂੰ ਆ ਕੇ, ਸਾਡੀ ਟੀਮ ਨੂੰ, ਰੇਡੀਅੰਸ ਨੂੰ ਆ ਕੇ ਮਿਲ ਸਕਦੇ ਹੋ। ਔਰ ਇੱਕ ਖਾਸ ਗੱਲ, ਜਿਵੇਂ ਕਿ ਅਸੀਂ ਕੈਨੇਡਾ ਦਾ ਵੀਜ਼ਾ ਅੱਜ ਅਸੀਂ ਇੱਥੇ ਦਿੱਤਾ ਹੈ, ਤਾਂ ਬੱਚੇ ਨੂੰ ਅਸੀਂ ਇਹ ਨਹੀਂ ਗਾ ਕਿ ਵੀਜ਼ਾ ਹੁਣ ਦਿੱਤਾ ਤੇ ਹੁਣ ਹੀ ਅਸੀਂ ਸਾਨੂੰ ਛੱਡ ਦਿੱਤਾ। ਨੋ, ਅਸੀਂ ਬੱਚੇ ਨੂੰ ਅੱਜ ਭਰੋਸਾ ਦਿਵਾਇਆ ਕਿ ਉੱਥੇ ਆਪਣੀ ਸਟੱਡੀ ਪੂਰੀ ਹੋਣ ਤੋਂ ਬਾਅਦ ਕਾਲਜ ਚੇਂਜ ਕਰਨੇ ਨੇ, ਕੋਈ ਵਰਕ ਵੀਜ਼ੇ 'ਚ ਦਿੱਕਤ ਆਉਂਦੀ ਹੈ, ਈਵਨ ਕਿ ਪੀਆਰ ਤੱਕ, ਅਸੀਂ ਉਹ ਬੱਚਿਆਂ ਦਾ ਸਾਥ ਨਹੀਂ ਛੱਡਦੇ ਜਦ ਤੱਕ ਸਾਡਾ ਸਾਡੀ ਜਿਹੜੀ ਰੇਡੀਅੰਸ ਦੀ ਟੀਮ ਹੈਗੀ ਆ, ਉਹਨਾਂ ਨਾਲ ਕੰਟੈਕਟ ਦੇ ਵਿੱਚ ਰਹਿੰਦੀ ਹੈ। Thank you.
ਮੇਰਾ ਨਾਮ ਉਮਰ ਹੈ ਅਤੇ ਮੇਰੀ ਵਾਈਫ ਦਾ ਨਾਮ ਮਹਿਕ ਹੈ, ਜਿਨ੍ਹਾਂ ਦਾ ਆਪਣੇ ਰੇਡੀਅੰਸ ਰਾਹੀਂ ਵੀਜ਼ਾ ਆਇਆ ਆ।
ਕਿੱਥੋਂ ਦਾ ਵੀਜ਼ਾ ਆਇਆ?
ਕੈਨੇਡਾ ਦਾ ਜੀ।
ਤੇ ਕਦੋਂ ਜਿਹੜਾ ਹੈਗਾ ਇਹ ਵੀਜ਼ਾ ਤੁਹਾਡਾ ਆਇਆ?
ਵੀਜ਼ਾ ਇਹ ਦਸ ਦਿਨਾਂ ਦੇ ਪ੍ਰੋਸੈਸ ਦੇ ਵਿੱਚ ਆਪਣੇ ਰੇਡੀਅੰਸ ਵੱਲੋਂ ਲਗਵਾਇਆ ਗਿਆ ਜੀ।
ਅ, ਕਿੱਦਾਂ ਦਾ ਤੁਹਾਨੂੰ ਲੱਗਿਆ, ਸਰਵਿਸਿਜ਼ ਕਿੱਦਾਂ ਦੀਆਂ ਲੱਗੀਆਂ?
ਬਹੁਤ ਵਧੀਆ ਸਰਵਿਸ ਲੱਗੀ, ਕਿਉਂਕਿ ਬਹੁਤ ਬਹੁਤ ਹੀ ਜ਼ਿਆਦਾ ਜਲਦੀ ਵੀਜ਼ਾ ਇਹਨਾਂ ਨੇ ਆਪਣੇ ਰੇਡੀਅੰਸ ਵਾਲਿਆਂ ਦੀ ਸਰਵਿਸ ਦੇ ਨਾਲ ਵੀਜ਼ਾ ਆਇਆ ਆ।
ਤੇ ਹੋਰ ਜਿਹੜੇ ਅ, ਸ਼ਹਿਰ ਦੇ ਸਟੂਡੈਂਟਸ ਨੇ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਬਸ ਇੱਦਾਂ ਹੀ ਗਾਈਡ ਕਰਾਂਗੇ ਕਿ ਇਹਨਾਂ ਦੀ ਜਿਹੜੀ ਸਰਵਿਸ ਆ ਬਹੁਤ ਜ਼ਿਆਦਾ ਬੈਸਟ ਹੈ ਅਤੇ ਇਹਨਾਂ ਨੂੰ ਨਾਲ ਆਪਣੇ ਮਿਲ ਕੇ ਇਹਨਾਂ ਨਾਲ ਹੀ ਇਹ ਫਾਈਲ ਦੀ ਡਿਸਕਸ਼ਨ ਕਰਨ, ਕਿਉਂਕਿ ਇਹਨਾਂ ਦੀ ਸਰਵਿਸ ਔਰ ਭਰੋਸੇਮੰਦ ਆਪਣੇ ਸ਼ਹਿਰ ਦੇ ਬੰਦੇ ਨੇ, ਇਹਨਾਂ ਕੋਲ ਹੀ ਫਾਈਲ ਲਗਵਾਉਣ ਆਪਣੀ।